ਦੂਸਰਾ ਰੂਪ ਉਦੋਂ ਆਇਆ ਜਦੋਂ ਉਹਨੂੰ ਲੱਗਿਆ ਵੀ ਮੈਨੂੰ ਸਿਕਿਉਰਿਟੀ ਮਿਲਦੀ ਹੈ, ਠੀਕ ਹੈ, ਫਿਰ ਉਹਦੀ ਟੋਨ ਚੇਂਜ ਹੋ ਗਈ।
ਸਿਕਿਉਰਿਟੀ ਮਿਲ ਗਈ।
ਉਹ ਵੀ ਕਹਿੰਦੀ ਹੈ ਜੀ ਮੇਰਾ ਘਰ ਨਹੀਂ ਚੱਲਦਾ, ਮੇਰਾ ਖਰਚਾ ਦੇ ਦਿਓ।
ਹੂੰ
ਔਰ ਇਹ ਵੀ ਗੱਲ ਸਾਹਮਣੇ ਆਈ ਵੀ ਮਹਿਰਾ ਉਹਨਾਂ ਨੇ ਵੀ ਕਿਹਾ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਪਰ ਮੰਥ ਤੇਰੇ ਘਰ ਭੇਜ ਦਾਂਗੇ। ਗੱਲ ਉੱਥੇ ਆ ਗਈ। ਹੁਣ ਅੱਜ ਉਹ ਜਵਾਨ ਆ, ਠੀਕ ਹੈ, ਅੱਜ ਉਹਨੂੰ ਲੱਗਦਾ ਮੈਨੂੰ ਲੋਕ ਦੇਖ ਰਹੇ, ਜਿਹੜੇ ਤੁਸੀਂ ਗੱਲ ਕਹਿੰਦੇ ਵੀ ਉਹ ਕਹਿੰਦੇ ਵੀ ਅਸੀਂ ਗੰਦਾ ਕੰਟੈਂਟ ਪਾਉਣਾ ਸ਼ੁਰੂ ਕਰ ਦਿੱਤਾ, ਪਰ ਕੱਲ੍ਹ ਨੂੰ ਉਹਨੇ ਵੀ ਤਾਂ ਬੱਚਿਆਂ ਦੀ ਮਾਂ ਬਣਨਾ ਬਣਨਾ। ਫਿਰ ਉਹ ਅਗਰ ਉਹਦੀ ਬੇਟੀ ਕੱਲ੍ਹ ਪੈਦਾ ਹੋਏਗੀ, ਉਹਦੀ ਬੇਟੀ ਉਹਨੂੰ ਸਵਾਲ ਪੁੱਛੇ ਵੀ ਆਹ ਤੁਸੀਂ ਕੀ ਕਰ ਰਹੇ ਸੀ, ਔਰ ਨਾਲੇ ਮਤਲਬ ਨੰਗੇ ਹੋਣ ਦੇ ਵਿੱਚ ਬਰਾਬਰ ਤਾਂ ਕਿਹੜੀ ਹੈ, ਮੈਨੂੰ ਇਹ ਨਹੀਂ ਸਮਝ ਆ ਰਹੀ।
ਹੂੰ
ਖਾਲਸੇ ਦਾ ਕੰਮ ਤਾਂ ਜਨਾਨੀਆਂ ਦੇ ਉੱਤੇ ਹਮਲਾ ਕਰਨਾ ਨਹੀਂ ਹੈ, ਖਾਲਸੇ ਦਾ ਕੰਮ ਆ ਗਲਤ ਨੂੰ ਗਲਤ ਕਹਿਣਾ, ਉਹਨੂੰ ਸਹੀ ਰਾਹ 'ਤੇ ਲਿਆਉਣਾ।
ਹੂੰ ਹੂੰ
ਉਹ ਜਿਹੜੀ ਲੜਕੀ ਆ ਦੀਪਿਕਾ ਲੂਥਰਾ, ਪਹਿਲਾਂ ਤਾਂ ਮੈਨੂੰ ਉਹਦੇ ਨਾਲ ਸਿੰਪਥੀ ਹੈਗੀ ਹੈ ਇੱਕ ਤਰੀਕੇ ਨਾਲ। ਉਹਨੇ ਨਾ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਮੇਰੇ ਮਦਰ ਨਹੀਂ ਹੈਗੇ, ਰਾਈਟ, ਪਰ ਮਦਰ ਨਾ ਹੋਣ ਦਾ ਮਤਲਬ ਇਹ ਨਹੀਂ ਵੀ ਉਹਦਾ ਪਰਿਵਾਰ ਹੀ ਨਹੀਂ ਹੈਗਾ, ਹੈ ਨਾ।
ਹੂੰ
ਮੈਨੂੰ ਇਹ ਲੱਗਦਾ ਵੀ ਕਮਲੀਏ ਜਿਹੜੇ ਰਾਹ 'ਤੇ ਤੂੰ ਤੁਰੀ ਹੋਈ ਆ, ਰਾਈਟ, ਜਿੱਦਾਂ ਦੀਆਂ ਤੂੰ ਗੱਲਾਂ ਕਰਦੀ, ਪਹਿਲਾਂ ਤਾਂ ਮੈਂ ਉਹਦੇ ਦੋ ਰੂਪ ਦੇਖੇ। ਇੱਕ ਤਾਂ ਉਹ ਰੂਪ ਦੇਖਿਆ ਜਦੋਂ ਮਹਿਰਾ ਹੁਣਾਂ ਨੇ ਉਹਨੂੰ ਸਿਰਫ ਸਮਝਾਇਆ ਸੀਗਾ, ਜਦੋਂ ਹਾਲੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਸੀ ਹੋਈ, ਉਦੋਂ ਬਹੁਤ ਡਰੀ ਹੋਈ ਸੀ, ਉਦੋਂ ਕਹਿੰਦੀ ਸੀ ਮੈਂ ਇੱਦਾਂ ਦੀ ਕੋਈ ਵੀ ਗੱਲਬਾਤ ਨਹੀਂ ਕਰ ਰਹੀ।
ਹੂੰ
ਹਾਲਾਂਕਿ ਉਹ ਵੈਦ ਵਗੈਰਾ ਦੀਆਂ ਜਿਹੜੀਆਂ ਐਡ ਸੀ ਉਹਨੇ ਸ਼ਾਇਦ ਉਹ ਪਾਈਆਂ ਸੀ, ਮਤਲਬ ਇੱਦਾਂ ਦਾ ਉਹ ਡਿਲੀਟ ਕਰਤੀਆਂ ਸੀ, ਪਰ ਬਾਕੀ ਦਾ ਕੰਟੈਂਟ ਵੀ ਸ਼ਾਇਦ ਉਹ ਉੱਦਾਂ ਦਾ ਹੀ ਸੀ।
ਉਹ ਡਿਲੀਟ ਕਰਤੇ।
ਮੈਂ ਬਾਅਦ 'ਚ ਉਹਦੀਆਂ ਇੱਕ ਦੋ ਵੀਡੀਓ ਦੇਖੀਆਂ ਜਿਹੜੀਆਂ ਮਤਲਬ ਮੈਂ ਨਹੀਂ ਕਹਿ ਸਕਦੀ ਵੀ ਕਿਸੇ ਦੀ ਭੈਣ ਜਾਂ ਬੇਟੀ ਇਹ ਕੰਮ ਕਰੇ, ਠੀਕ ਹੈ, ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਉਹ ਦੇਖਣ ਵਾਲਾ ਹੈਗਾ, ਠੀਕ ਹੈ।
ਹੂੰ ਨਹੀਂ ਦੇਖ ਸਕਦੇ। ਹੂੰ ਹੂੰ ਹੂੰ
ਹੋ ਸਕਦਾ ਵੀ ਉਹਦੇ ਫਾਦਰ ਨੇ ਉਹਨੂੰ ਸਮਝਾਇਆ ਹੋਵੇ ਜਾਂ ਉਹ ਨਾ, ਗੱਲ ਉੱਥੇ ਹੀ ਹੈ ਨਾ ਵੀ ਖੁਦ ਦੇ ਬੱਚੇ ਨਹੀਂ ਸਮਝਦੇ। ਹੁਣ ਬੱਚਿਆਂ ਨੂੰ ਸਮਝਾਉਣ ਨਾਲ ਵੀ ਕਹਿਣਾ, ਹੋ ਸਕਦਾ ਉਹਦੇ ਫਾਦਰ ਨੇ ਉਹਨੂੰ ਸਮਝਾਇਆ ਹੀ ਹੋਵੇ। ਹੁਣ ਉਹ ਲੜਕੀ, ਅੱਛਾ ਇੱਕ ਤਾਂ ਇਹਦਾ ਰੂਪ ਇਹ ਹੋ ਗਿਆ, ਦੂਸਰਾ ਰੂਪ ਉਦੋਂ ਆਇਆ ਜਦੋਂ ਉਹਨੂੰ ਲੱਗਿਆ ਵੀ ਮੈਨੂੰ ਸਿਕਿਉਰਿਟੀ ਮਿਲਦੀ ਹੈ, ਠੀਕ ਹੈ, ਫਿਰ ਉਹਦੀ ਟੋਨ ਚੇਂਜ ਹੋ ਗਈ, ਠੀਕ ਹੈ।
ਸਿਕਿਉਰਿਟੀ ਮਿਲ ਗਈ। ਹੂੰ
ਤੇ ਮੈਂ ਪਹਿਲਾਂ ਵੀ ਗੱਲ ਉਹੀ ਕਰਕੇ ਹਟੀ ਹਾਂ ਵੀ ਉਹ ਵੀ ਕਹਿੰਦੀ ਹੈ ਜੀ ਮੇਰਾ ਘਰ ਨਹੀਂ ਚੱਲਦਾ, ਮੇਰਾ ਖਰਚਾ ਦੇ ਦਿਓ।
ਹੂੰ
ਔਰ ਇਹ ਵੀ ਗੱਲ ਸਾਹਮਣੇ ਆਈ ਵੀ ਮਹਿਰਾ ਉਹਨਾਂ ਨੇ ਵੀ ਕਿਹਾ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਪਰ ਮੰਥ ਤੇਰੇ ਘਰ ਭੇਜ ਦਾਂਗੇ, ਪਰ ਮੰਥ ਤੈਨੂੰ ਖਰਚਾ, ਜੋ ਕਿ ਸੌਖੀ ਗੱਲ ਨਹੀਂ ਹੈ, ਇਹ ਵੀ ਤੁਸੀਂ ਸਮਝ ਸਕਦੇ ਹੋ ਨਾ।
ਹੂੰ ਹੂੰ
ਅੱਜ ਦੀ ਜ਼ਮਾਨੇ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਕਮਾਵੇ ਕੋਈ ਹੋਰ ਤੇ ਉਹਦੇ ਘਰ ਲਈ ਚਲਾਵੇ, ਸਿਰਫ ਇਸ ਕਰਕੇ ਵੀ ਤੂੰ ਬੱਚੇ ਜਿਹੜਾ ਗੰਦ ਆ ਇਹ ਇਹਨੂੰ ਪਾਉਣਾ ਬੰਦ ਕਰ ਦੇ।
ਹੂੰ ਹੂੰ ਗੰਦ ਕੰਟੈਂਟ ਨਾ।
ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਵੱਡੀ ਐਫਰਟ ਸੀ, ਹੈ ਨਾ।
ਹੂੰ
ਇਹਦੇ 'ਚ ਸਮਝਾਉਣਾ ਵੀ ਆ ਗਿਆ, ਇਹਦੇ ਵਿੱਚ ਉਹਨੂੰ ਸ਼ਰਮਸ਼ਾਰ ਕਰਨਾ ਵੀ ਆ ਗਿਆ, ਹਰ ਤਰੀਕੇ ਦੀ ਚੀਜ਼ ਆ ਗਈ ਨਾ ਜੇ ਉਹ ਸਮਝਦੀ ਹੁੰਦੀ।
ਹੂੰ
ਅੱਛਾ ਇਹਦਾ ਦੂਸਰਾ ਪੱਖ ਹੁਣ ਲਓ, ਗੱਲ ਉੱਥੇ ਆ ਗਈ। ਹੁਣ ਅੱਜ ਉਹ ਜਵਾਨ ਆ, ਠੀਕ ਹੈ, ਅੱਜ ਉਹਨੂੰ ਲੱਗਦਾ ਮੈਨੂੰ ਲੋਕ ਦੇਖ ਰਹੇ, ਜਿਹੜੇ ਤੁਸੀਂ ਗੱਲ ਕਹਿੰਦੇ ਵੀ ਉਹ ਕਹਿੰਦੇ ਸੀ ਗੰਦਾ ਕੰਟੈਂਟ ਪਾਉਣਾ ਸ਼ੁਰੂ ਕਰ ਦਿੱਤਾ, ਪਰ ਕੱਲ੍ਹ ਨੂੰ ਉਹਨੇ ਵੀ ਤਾਂ ਬੱਚਿਆਂ ਦੀ ਮਾਂ ਬਣਨਾ ਬਣਨਾ। ਫਿਰ ਉਹ ਅਗਰ ਉਹਦੀ ਬੇਟੀ ਕੱਲ੍ਹ ਪੈਦਾ ਹੋਏਗੀ ਤੇ ਫਿਰ ਉਹ ਆਪਣੀ ਬੇਟੀ ਨੂੰ, ਉਹਦੀ ਬੇਟੀ ਉਹਨੂੰ ਸਵਾਲ ਪੁੱਛੇ ਵੀ ਆਹ ਤੁਸੀਂ ਕੀ ਕਰ ਰਹੇ ਸੀ, ਔਰ ਐਡਵਾਂਸ ਹੋਣਾ ਜਾਂ ਮਾਡਰਨ ਹੋਣਾ ਹੀ ਨਹੀਂ ਹੈਗਾ। ਮਤਲਬ ਇੱਕ ਮੈਂ ਇਹ ਵੀ ਦੇਖਿਆ ਵੀ ਅੱਜ ਕੱਲ੍ਹ ਫੇਸਬੁੱਕ 'ਤੇ ਜਿੱਦਾਂ ਤੁਸੀਂ ਵਿਦਵਾਨਾਂ ਦੀ ਗੱਲ ਕੀਤੀ ਹੈ ਨਾ, ਬਹੁਤ ਸਾਰੇ ਢੰਡੋਰਾ ਪਿੱਟ ਰਹੇ ਆ ਜੀ ਲੇਡੀਜ਼ ਦੇ ਮਗਰ ਕਿਉਂ, ਖਾਲਸੇ ਦਾ ਕੰਮ ਤਾਂ ਜਨਾਨੀਆਂ ਦੇ ਉੱਤੇ ਹਮਲਾ ਕਰਨਾ ਨਹੀਂ ਹੈ। ਖਾਲਸੇ ਦਾ ਕੰਮ ਆ ਗਲਤ ਨੂੰ ਗਲਤ ਕਹਿਣਾ, ਉਹਨੂੰ ਸਹੀ ਰਾਹ 'ਤੇ ਲਿਆਉਣਾ, ਠੀਕ ਆ।
ਹੂੰ ਹੂੰ
ਮਤਲਬ ਇਹਦੇ ਵਿੱਚ ਕੋਈ ਭੇਦਭਾਵ ਨਹੀਂ। ਜਦੋਂ ਅੰਮ੍ਰਿਤ ਛਕਾਇਆ ਗਿਆ ਦਸਵੇਂ ਪਾਤਸ਼ਾਹ ਵੱਲੋਂ, ਉਹਨਾਂ ਨੇ ਲੇਡੀਜ਼ ਦੇ ਨਾਲ ਭੇਦਭਾਵ ਕੀਤਾ?
ਹੂੰ ਹੂੰ
ਉਹਨਾਂ ਨੇ ਵੀ ਤਾਂ ਮਾਤਾ ਸਾਹਿਬ ਕੌਰ ਨੂੰ ਅੰਮ੍ਰਿਤ ਛਕਾਇਆ ਨਾ, ਠੀਕ ਹੈ, ਉੱਥੇ ਭੇਦਭਾਵ ਨਹੀਂ ਹੋਇਆ, ਤੇ ਤੁਸੀਂ ਇਹ ਚੀਜ਼ਾਂ ਕਿਉਂ ਤੋਲ ਮੋਲ ਕਰ ਰਹੇ ਹੋ?
ਹੂੰ ਨਾਲੇ ਗੁਰੂ ਸਾਹਿਬ ਨੇ ਤਾਂ ਖੁੱਲੇ ਪੰਡਾਲ 'ਚ ਕਿਹਾ ਸੀ ਵੀ ਜਿਹੜਾ ਮਰਜ਼ੀ ਸਿਰ ਦੇ ਸਕਦਾ।
ਫਿਰ ਫਿਰ ਤੇ ਉਦੋਂ ਫਿਰ ਕੋਈ ਲੇਡੀ ਵੀ ਆ ਜਾਂਦੀ, ਠੀਕ ਹੈ ਨਾ, ਉਦੋਂ ਫਿਰ ਕੋਈ ਲੇਡੀ ਵੀ ਆ ਜਾਂਦੀ, ਉਹ ਉਹ ਵੀ ਆਪਣਾ ਹਿੱਸਾ ਪਾ ਦਿੰਦੇ, ਫਿਰ ਉਹ ਵੀ ਕਹਿਣ ਜੋਗੇ ਹੋ ਜਾਂਦੇ।
ਹੂੰ ਉਹ ਤਾਂ ਆਏ ਹੀ ਪੰਜ। ਹੂੰ ਹੂੰ
ਔਰ ਨਾਲੇ ਮਤਲਬ ਨੰਗੇ ਹੋਣ ਦੇ ਵਿੱਚ ਬਰਾਬਰਤਾ ਕਿਹੜੀ ਹੈ, ਮੈਨੂੰ ਇਹ ਨਹੀਂ ਸਮਝ ਆ ਰਹੀ।
ਹੂੰ
ਜਾਂ ਤਾਂ ਸਮਝਾ ਦੇਣ ਬੈਠ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਆ, ਉਹ ਵੀ ਬੈਠ ਜਾਂਦੇ, ਆਪਾਂ ਵੀ ਬੈਠ ਜਾਂਦੇ ਆ, ਡਿਸਕਸ ਕਰ ਲੈਂਦੇ ਆ, ਬੱਚਿਆਂ ਦੀ ਤਰ੍ਹਾਂ ਹੀ ਆ ਉਹ ਵੀ, ਦੀਪਿਕਾ ਵੀ, ਠੀਕ ਹੈ।
ਹੂੰ ਹੂੰ
ਸ਼ਾਇਦ ਮੈਨੂੰ ਲੱਗਦਾ ਵੀ ਉਹਨੂੰ ਸਮਝਾਉਣ ਵਾਲਾ ਕੋਈ ਨਹੀਂ ਮਿਲਿਆ ਜਾਂ ਉਹਨੂੰ ਗਾਈਡ ਕਰਨ ਵਾਲਾ ਨਹੀਂ ਮਿਲਿਆ ਵੀ ਬੱਚੇ ਜ਼ਿੰਦਗੀ ਜਿਉਣ ਦੇ ਤਰੀਕੇ ਬਹੁਤ ਹੈਗੇ ਆ, ਪੈਸੇ ਕਮਾਉਣ ਦੇ ਤਰੀਕੇ ਬਹੁਤ ਹੈਗੇ ਆ, ਇਹ ਜ਼ਿੰਦਗੀ ਨੇ ਚੱਲੀ ਜਾਣਾ, ਠੀਕ ਆ।
ਹੂੰ ਹੂੰ
ਤੇਰੇ ਬਾਪ ਨੇ ਵੀ ਤੈਨੂੰ ਪਾਲਿਆ, ਜਾਂ ਮੈਨੂੰ ਨਹੀਂ ਪਤਾ ਉਹਨਾਂ ਦੇ ਘਰ 'ਚ ਕੌਣ ਹੈਗਾ। ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਮਜਬੂਰੀ ਦੇ ਵਿੱਚ ਕਿਸੇ ਦੇ ਘਰਾਂ ਦਾ ਕੰਮ ਕਰਦੀਆਂ ਹੋਣਗੀਆਂ।
ਹੂੰ
ਬਹੁਤ ਸਾਰੀਆਂ ਲੇਡੀਜ਼ ਨੂੰ ਮੈਂ ਇੱਦਾਂ ਦੀਆਂ ਜਾਣਦੀ ਜਿਹਨਾਂ ਦੀ ਯੰਗ ਉਮਰ ਦੇ ਵਿੱਚ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ, ਠੀਕ ਆ, ਉਹਨਾਂ ਨੇ ਵੀ ਤਿੰਨ ਤਿੰਨ ਚਾਰ ਚਾਰ ਬੱਚੇ ਪਾਲ ਲਏ, ਪੜ੍ਹਾ ਲਿਖਾ ਲਏ, ਸਭ ਕੁਝ ਕਰ ਲਿਆ।
ਪੜ੍ਹਾ ਲਿਖਾ ਲਏ,
ਈਵਨ ਮੈਂ ਇੱਕ ਹੁਣੇ ਮੇਰਾ ਵਾਹ ਪਿਆ ਕਿਸੇ ਦੇ ਨਾਲ ਐਕਚੁਅਲੀ, ਰਾਈਟ, ਉਹ ਯੰਗ ਏਜ ਦੇ ਵਿੱਚ ਉਹ ਲੇਡੀ ਦੇ ਹਸਬੈਂਡ ਦੀ ਡੈਥ ਹੋ ਗਈ, ਉਹ ਬੈਂਕ 'ਚ ਜੌਬ ਕਰਦੇ ਸੀ।
ਹੂੰ
ਇਹ ਰੀਅਲ ਆ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ। ਉਹ ਬੈਂਕ 'ਚ ਜੌਬ ਕਰਦੀ ਸੀ, ਪਰ ਉਹ ਖੁਦ ਪੜ੍ਹੀ ਲਿਖੀ ਨਹੀਂ ਸੀ।
ਹੂੰ
ਉਹਦਾ ਇੱਕ ਬੇਟਾ ਸੀ ਛੋਟਾ ਜਿਹਾ, ਤੇ ਉਹ ਬੈਂਕ ਦੇ ਵਿੱਚ ਜਦੋਂ ਉਹਨੇ ਅਪਲਾਈ ਕੀਤਾ ਮੈਨੂੰ ਜੌਬ, ਉਹ ਕਹਿੰਦਾ ਤੁਹਾਡੀ ਐਜੂਕੇਸ਼ਨ ਨਹੀਂ, ਤਾਂ ਉਹਨੂੰ ਇੱਕ ਸਫਾਈ ਕਰਮਚਾਰੀ ਦੀ ਜੌਬ ਮਿਲੀ, ਠੀਕ ਹੈ। ਪਰ ਉਹਦੀ ਸੈਲਰੀ ਇੰਨੀ ਕੁ ਸੀ ਨਹੀਂ ਸੀ ਹੈਗੀ ਵੀ ਉਹ ਇੱਕ ਅੱਛੇ ਖਾਸੇ ਸਿਟੀ ਦੇ ਵਿੱਚ ਉਹ ਰਹਿ ਰਹੇ ਸੀ, ਉੱਥੇ ਉਹਦਾ ਗੁਜ਼ਾਰਾ ਹੋ ਸਕੇ ਜਾਂ ਉਹ ਬੱਚੇ ਦੀ ਪਰਵਰਿਸ਼ ਕਰੇ। ਉਸ ਟਾਈਮ 'ਤੇ ਉਹ ਕਹਿੰਦੇ ਵੀ ਮੈਨੂੰ ਜੇ ਮੈਂ ਆਪਣੀ ਸੈਲਰੀ 'ਚੋਂ ਆਪਦੇ ਬੱਚੇ ਨੂੰ ਪਾਰਲੇ ਜੀ ਦਾ ਬਿਸਕਿਟ ਲੈ ਕੇ ਦੇਣਾ ਹੁੰਦਾ ਸੀ ਤਾਂ ਮੇਰੇ ਖਰਚੇ ਲਈ ਪੈਸੇ ਘੱਟ ਜਾਂਦੇ ਸੀ, ਤਾਂ ਮੈਂ ਘਰ ਤੋਂ ਆਪਣੀ ਜੋਬ ਤੱਕ ਪੈਦਲ ਜਾਂਦੀ ਸੀ ਤਾਂ ਕਿ ਮੈਨੂੰ ਆਟੋ ਦੇ ਪੈਸੇ ਬਚ ਜਾਣ ਅਤੇ ਮੈਂ ਆਪਣੇ ਬੱਚੇ ਨੂੰ ਲੈ ਕੇ ਦੇ ਸਕਾਂ।
ਹੂੰ ਹੂੰ ਬਿਲਕੁਲ।
ਹੁਣ ਤੁਸੀਂ ਉਹਦੀ ਫੀਲਿੰਗ ਵੀ ਸਮਝ ਸਕਦੇ ਕਿ ਉਹ ਇਸ ਗਲਤ ਰਾਹ 'ਤੇ ਨਹੀਂ ਸੀ ਤੁਰ ਸਕਦੀ।
ਹੂੰ
ਅੱਛਾ, ਦੂਸਰੀ ਗੱਲ ਸੁਣੋ, ਉਹਨੇ ਆਪਣੇ ਆਪ ਨੂੰ ਇੰਪਰੂਵ ਕੀਤਾ, ਉਹਨੂੰ ਕੁਛ ਲੋਕਾਂ ਨੇ ਹੱਲਾਸ਼ੇਰੀ ਦਿੱਤੀ, ਉਹਨੇ ਐਜੂਕੇਸ਼ਨ ਲਈ ਨਾਲ ਨਾਲ ਟੈਂਥ ਦੇ ਪੇਪਰ ਦਿੱਤੇ, ਪਲੱਸ ਟੂ ਦੇ ਪੇਪਰ ਦਿੱਤੇ, ਔਰ ਉਹ ਲੇਡੀ ਉਸੇ ਬ੍ਰਾਂਚ ਦੇ ਵਿੱਚੋਂ ਹੀ as a general manager retire ਹੋਈ,
ਹੂੰ ਸਫਾਈ ਵਾਲੀ ਤੋਂ ਸ਼ੁਰੂ।
ਸਫਾਈ ਵਾਲੀ ਤੋਂ ਸ਼ੁਰੂ ਹੋ ਕੇ, ਠੀਕ ਹੈ।
ਹੂੰ
ਇਹ ਤਰੱਕੀ ਨਹੀਂ ਹੈ?
ਹੂੰ
ਇਹਨੂੰ ਐਪਰੀਸ਼ੀਏਟ ਕਰਨਾ ਨਹੀਂ ਬਣਦਾ?
ਹੂੰ
ਠੀਕ ਹੈ। ਜ਼ਿੰਦਗੀ ਦੇ ਤਾਂ ਬਹੁਤ ਰਾਹ, ਖਰਚੇ ਚਲਾਉਣ ਦੇ ਬਹੁਤ ਰਾਹ, ਕੁਛ ਵੀ ਕੀਤਾ ਜਾ ਸਕਦਾ, ਸਿਲਾਈ ਕਰ ਲਓ, ਕਢਾਈ ਕਰ ਲਓ, ਅੱਜ ਕੱਲ੍ਹ ਟਿਊਸ਼ਨਾਂ ਪੜ੍ਹਾ ਲਓ, ਕੀ ਨਹੀਂ ਕੀਤਾ ਜਾ ਸਕਦਾ?
ਹੂੰ ਹੂੰ ਕੀ ਨਹੀਂ ਕੀਤਾ
ਬਹੁਤ ਲੋਕ ਕਰਦੇ, ਮਾੜੇ ਤੋਂ ਮਾੜੇ ਵੀ ਕਰਦੇ।
ਹੂੰ ਹੂੰ
ਹੁਣ ਮੈਨੂੰ ਅੱਜ ਜਿੰਨੀਆਂ ਲੇਡੀਜ਼ ਮਿਲਦੀਆਂ, ਆਪਣਾ ਬਾਅਦ ਉਸ ਗੱਲ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਆਸ਼ਰਮ, ਹੁਣ ਤੱਕ ਜਿੰਨੀਆਂ ਵੀ ਡੇਢ ਪੌਣੇ ਦੋ ਸੌ ਲੇਡੀਜ਼ ਨਾਲ ਮੇਰਾ ਵਾਹ ਪੈ ਚੁੱਕਿਆ, ਰਾਈਟ।
ਹੂੰ
ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਨੇ ਸ਼ੌਂਕ ਦੇ ਨਾਲ ਕੋਈ ਇੱਦਾਂ ਦਾ ਕੰਮ ਕੀਤਾ ਹੋਵੇ।
ਹੂੰ।
ਠੀਕ ਹੈ ਨਾ? ਸਗੋਂ ਜਦੋਂ ਮੇਰੇ ਕੋਲੇ ਆਈਆਂ, ਡਰੀਆਂ ਹੁੰਦੀਆਂ ਵੀ ਸਾਡੇ ਨਾਲ ਜ਼ਮਾਨੇ 'ਚ ਕਿਤੇ ਗਲਤੀ ਨਾਲ ਵੀ ਕੁਛ ਇੱਦਾਂ ਦਾ ਨਾ ਹੋ ਜਾਏ। ਔਰ ਪਰਮਾਤਮਾ ਨੇ ਇੱਕ ਔਰਤ ਨੂੰ ਇੰਨੇ ਕੁ ਸੈਂਸਟਿਵ ਬਣਾਇਆ ਨਾ, ਉਹਦੇ ਕੋਲ ਦੀ ਇੱਕ ਤੀਜਾ ਬੰਦਾ, ਓਪਰਾ ਬੰਦਾ ਕੋਲ ਦੇ ਟੱਚ ਕਰਕੇ ਅਣਜਾਣੇ 'ਚ ਵੀ ਨਿਕਲ ਜੇ ਨਾ, ਤਾਂ ਉਹਦਾ ਸਰੀਰ ਉਹਨੂੰ ਇਹ ਦੱਸ ਦਿੰਦਾ ਵੀ ਉਹ ਜਿਹੜਾ ਟੱਚ ਸੀ ਉਹ ਚੰਗਾ ਸੀ ਜਾਂ ਮਾੜਾ ਸੀ, ਉਹਦੇ ਟੈਨਸ਼ਨ ਗਲਤ ਸੀ ਜਾਂ ਸਹੀ ਸੀ।
ਸਹੀ ਸੀ।
ਠੀਕ ਹੈ? ਤੇ ਅਸੀਂ ਆਪਣੇ ਆਪ ਨੂੰ ਕਿੰਨਾ ਛੋਟਾ ਬਣਾ ਕੇ ਦਿਖਾ ਰਹੇ ਹਾਂ, ਮਤਲਬ ਕੀ ਅਸੀਂ ਉਦਾਹਰਨ ਦੇ ਰਹੇ ਹਾਂ। ਐਡੀ ਜਿਹੜੀ ਅਮੀਰ ਵਿਰਾਸਤ ਆ, ਅਸੀਂ ਉਹਦੇ ਵਾਰਸ ਆ ਜਿਹੜੇ, ਮਤਲਬ ਸ਼ਰਮ ਆਉਂਦੀ ਹੈ ਪੰਜਾਬੀ ਕਹਿਣ ਦੇ ਵਿੱਚ, ਹੈ ਨਾ? ਮਤਲਬ ਇਹ ਪੰਜਾਬੀ ਲੋਕ।
ਹੂੰ। ਹੂੰ।
ਫਿਰ ਉੱਪਰੋਂ ਆਪਣੇ ਨਾਂ ਦੇ ਨਾਲ ਕੌਰ ਲਾ ਰਹੀਆਂ, ਦੱਸ ਰਹੀਆਂ ਸੀ ਪੰਜਾਬੀ ਕੰਟੈਂਟ ਬਣਾਈ ਹੈ। ਕਿਉਂ? ਕਿਉਂਕਿ ਕਮਲੇ ਆ ਪੰਜਾਬੀ, ਹੈ ਨਾ? ਤੇ ਛੇਤੀ ਇਮੋਸ਼ਨਸ ਦੇ ਵਿੱਚ ਆ ਜਾਂਦੇ ਆ। ਇਹਨਾਂ ਨੂੰ ਟਾਰਗੇਟ ਕਰ ਲਓ ਵਿਚਾਰਿਆਂ ਨੂੰ।
ਹੂੰ।
ਹੋ ਸਕਦਾ ਉਹਦਾ ਕੰਟੈਂਟ ਦੇਖਣ ਨਾਲ ਵੀ ਹੋਣ, ਬਹੁਤ ਲੋਕ ਹੋਣਗੇ, ਆਪਾਂ ਇਹ ਨਹੀਂ ਕਹਿੰਦੇ, ਅੜੇ ਥੋੜੇ ਹੋਣਗੇ ਕੁਛ ਇੱਦਾਂ ਦੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨਹੀਂ ਪੂਰੀਆਂ ਹੋਈਆਂ।
ਬੜੇ ਲੋਕ ਨੇ। ਹੂੰ।
ਹੋ ਸਕਦਾ ਹੋਣ ਇੱਦਾਂ ਦੇ, ਜਾਂ ਜਿਹੜੇ ਉਹਦੇ ਨਾਲ ਕੋਈ ਵੀਡੀਓ ਬਣਾਉਂਦੇ ਹੋਣਗੇ, ਜਿਨ੍ਹਾਂ ਨੇ ਪਹਿਲਾਂ ਪਹਿਲਾਂ ਗੱਲ ਕੀਤੀ ਸਟਾਰਟਿੰਗ ਦੇ, ਸ਼ਾਇਦ ਉਹ ਕਿਸੇ ਦੇ ਨਾਲ ਮਿਲ ਕੇ ਵੀ ਬਣਾਉਂਦੀ ਰਹੇ, ਇੱਕੋ ਜਿਹੀ ਸੋਚ ਦੇ ਲੋਕ ਹੋਣਗੇ। ਤੇ ਫਿਰ ਇਸ ਹਿਸਾਬ ਨਾਲ ਤਾਂ ਮੈਂ ਇੱਕੋ ਹੀ ਗੱਲ ਕਹੂੰਗੀ, ਪੰਜਾਬੀ 'ਚ ਪਹਿਲਾਂ ਵੀ ਕਹਿੰਦੇ ਨੇ ਪੈਸਾ ਤਾਂ ਕੰਜਰਾਂ ਕੋਲੇ ਵੀ ਬਹੁਤ ਹੁੰਦਾ,
ਹੂੰ।
ਮਤਲਬ ਪੈਸਾ ਹੀ ਪ੍ਰਧਾਨ ਹੋ ਗਿਆ ਫਿਰ।
ਪੈਸੇ ਪ੍ਰਧਾਨ।
ਮੈਨੂੰ ਨਹੀਂ ਲੱਗਦਾ ਵੀ ਅਸੀਂ ਸਾਨੂੰ ਸਗੋਂ ਇਸ ਚੀਜ਼ ਦੇ ਹੱਕ 'ਚ ਆਵਾਜ਼ ਉਠਾਉਣੀ ਚਾਹੀਦੀ ਹੈ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਜਿੱਥੇ ਵੀ ਜਿਹੜੀ ਚੀਜ਼ ਦਾ ਸਹਾਰਾ ਲਿਆ ਜਾ ਸਕਦਾ, ਕਾਨੂੰਨ ਦਾ ਸਹਾਰਾ ਲਿਆ ਜਾ ਸਕਦਾ, ਜਾਂ ਟੈਕਨੀਕਲ ਪੱਖ ਤੋਂ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਉਹਦੀ ਰਿਪੋਰਟ ਪਾ ਕੇ ਜਾਂ ਉਹਦੀ ਕੰਪਲੇਂਟ ਕਰਕੇ ਇੱਦਾਂ ਦੀਆਂ ਚੀਜ਼ਾਂ ਹੋ ਸਕਦੀਆਂ, ਤਾਂ ਜ਼ਰੂਰ ਕਰਨੀਆਂ ਚਾਹੀਦੀਆਂ, ਕਿਉਂ ਨਹੀਂ ਕਰਨੀਆਂ ਚਾਹੀਦੀਆਂ?
ਹੂੰ।
ਚਲੋ ਮੰਨ ਲੈਂਦੇ ਹਾਂ ਵੀ ਇੱਕ ਗਲਤੀ ਹੋ ਗਈ, ਉਹਨਾਂ ਨੂੰ ਗਲਤੀ ਹੋ ਗਈ, ਜਾਂ ਉਹਨਾਂ ਨੇ ਜੋ ਕੰਮ ਕੀਤਾ ਉਹਨੂੰ ਕੁਛ ਲੋਕ ਗਲਤ ਕਹਿ ਰਹੇ, ਕੁਛ ਸਹੀ ਕਹਿ ਰਹੇ, ਜਾਂ ਜੋ ਵੀ, ਨੈਕਸਟ ਟਾਈਮ ਇੱਦਾਂ ਦੀ ਚੀਜ਼ ਦੀ ਲੋੜ ਹੀ ਨਾ ਪਵੇ।
ਹੂੰ।
ਠੀਕ ਹੈ ਨਾ? ਤਾਂ ਫਿਰ ਕਰ ਲਓ ਨਾ, ਅੱਜ ਤਾਂ ਵੇਲਾ ਹੈਗਾ ਹੱਥ 'ਚ।
ਹੂੰ। ਹੂੰ।
ਉਹ ਤਾਂ ਬਿਹਾਰਨ ਸੀ ਇੱਕ, ਜ਼ਿੰਦਗੀ ਭੋਗ ਲਈ, ਐਸ਼ ਕਰ ਲਈ, ਚਾਰ ਪੈਸੇ ਜਿਹੜੇ ਕਮਾਏ, ਚਲੀ ਗਈ ਜ਼ਿੰਦਗੀ ਨਿਕਲੀ। ਹੁਣ ਅਸੀਂ ਆਪਣੇ ਬੱਚਿਆਂ ਨੂੰ ਤਾਂ ਸੰਭਾਲ ਲਈਏ, ਆਪਣੇ ਆਲੇ ਦੁਆਲੇ ਨੂੰ ਤਾਂ ਸਵਾਰ ਲਈਏ।
ਹੂੰ। ਹੂੰ।
ਇੰਨੇ ਕੁ ਇੰਨੀ ਕਣਕ ਤਾਂ ਸਾਡੀ ਬਰਕਰਾਰ ਹੈਗੀ ਆ ਹਲੇ ਕਿ ਨਹੀਂ?
ਹੂੰ।
ਕਿ ਜਾਂ ਇਹ ਵੀ ਸਾਨੂੰ ਕੋਈ ਹੋਰ ਆਂਢੀ ਗੁਆਂਢੀ ਆ ਕੇ ਕਰਕੇ ਜਾਏਗਾ?
ਹੂੰ। ਇੱਕ ਇਹ ਵੀ ਚੀਜ਼ ਨਾ ਬੜੀ ਦੇਖਦੇ ਆ, ਮੈਂ ਨਾਚ ਗਾਣੇ ਨੂੰ, ਡਾਂਸ ਨੂੰ, ਸਿੰਗਿੰਗ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਵੀ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਚਲੋ ਟੈਲੈਂਟ ਆ।
ਹਾਂ ਹਾਂ ਹੂੰ
ਪਰ ਅੱਗੇ ਅਸੀਂ ਦੇਖਦੇ ਸੀ ਵੀ ਬੱਚੇ ਹੁੰਦੇ ਨਾ, ਮਾਪੇ ਬੱਚਿਆਂ ਨੂੰ ਕੁਝ ਸਿਖਾਉਂਦੇ ਸੀ, ਕੁਝ ਧਾਰਮਿਕ ਸਿਖਾਉਂਦੇ ਸੀ, ਕੁਝ ਧਾਰਮਿਕ ਵੀ ਨਾ ਸਿਖਾਉਣਾ, ਕੋਈ ਕਿਤਾਬਾਂ ਪੜ੍ਹਾਉਣੀਆਂ, ਦੁਨੀਆ ਬਾਰੇ ਦੱਸਣਾ, ਦੁਨੀਆ ਬਾਰੇ ਦੱਸਣਾ।
ਹੂੰ ਹੂੰ ਹਾਂ ਹੂੰ ਹੂੰ
ਪਰ ਅੱਜ ਕੱਲ੍ਹ ਜਦੋਂ ਸੋਸ਼ਲ ਮੀਡੀਆ 'ਤੇ ਰੀਲਸ ਦੇਖਦੇ ਆ ਨਾ, ਤੇ ਮਾਂ ਮਾਵਾਂ ਜਿਹੜੀਆਂ ਜ਼ਿਆਦਾਤਰ ਨੇ ਉਹ ਆਪਣੀ ਕੁੜੀਆਂ ਨੂੰ ਹੋ ਗਿਆ, ਉਹ ਜਾਂ ਤਾਂ ਡਾਂਸ ਸਿਖਾਉਂਦੀਆਂ ਹੁੰਦੀਆਂ ਜਾਂ ਨਾਲ ਹੀ ਉਹਨਾਂ ਦੇ ਨੱਚਦੀਆਂ ਹੁੰਦੀਆਂ, ਜਾਂ ਹੋਰ ਵੀ ਜਿਹੜਾ ਕੰਟੈਂਟ ਆ, ਆਪ ਹੀ ਉਹਨਾਂ ਦਾ ਕੰਟੈਂਟ ਛੋਟੀ ਛੋਟੀ ਕੁੜੀਆਂ
ਹੂੰ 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 ਬਣਾਉਂਦੇ ਆ, ਉਹਨਾਂ ਨੂੰ ਉੱਧਰ ਨੂੰ ਪੁਸ਼ ਕਰਦੇ ਆ।
ਪੁਸ਼ ਕਰਦੇ ਨੇ।
ਹੂੰ ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਗੱਲ ਉੱਥੇ ਹੀ ਆ ਜਾਂਦੀ ਹੈ। ਦੇਖੋ ਹੁਣ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਦੀ, ਮੈਂ ਮੇਰਾ ਬਚਪਨ ਸੀ, ਮੇਰਾ ਔਰ ਮੇਰੇ ਬ੍ਰਦਰ ਦਾ, ਮੇਰੀ ਫੈਮਿਲੀ, ਸਾਡੇ ਦਾਦਾ ਜੀ ਨੇ ਸਾਨੂੰ ਸਿੱਖ ਧਰਮ ਦੀਆਂ ਸਾਖੀਆਂ ਸੁਣਾਈਆਂ।
ਹੂੰ। ਹੂੰ।
ਠੀਕ ਹੈ, ਗਰਮੀਆਂ ਦਾ ਮੌਸਮ ਹੁੰਦਾ ਸੀ ਉਦੋਂ, ਤੁਹਾਨੂੰ ਪਤਾ ਏਸੀ ਵਗੈਰਾ ਨਹੀਂ ਸੀ ਹੁੰਦੇ, ਹੈ ਨਾ?
ਹੂੰ।
ਕੂਲਰ ਜਾਂ ਪੱਖਾ ਲਾ ਕੇ ਵਿਹੜੇ 'ਚ ਸ਼ਾਮੀ ਬੈਠਣਾ, ਰੋਟੀ ਤੋਂ ਪਹਿਲਾਂ, ਖਾਣਾ ਖਾਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਮਤਲਬ ਇੱਕ ਟੌਪਿਕ ਸ਼ੁਰੂ ਕਰ ਲੈਣਾ, ਉਹਦਾ ਇੱਕ ਪਾਰਟ ਅੱਜ ਸੁਣਾਤਾ, ਇੱਕ ਕੱਲ੍ਹ ਸੁਣਾਤਾ, ਇੱਕ ਪਰਸੋਂ ਸੁਣਾਤਾ, ਜਦ ਤੱਕ ਰੋਟੀ ਆਉਣੀ ਉਦੋਂ ਤੱਕ ਉਹਨਾਂ ਨੇ ਉਹ ਸੁਣਾਉਣਾ।
ਹੂੰ। ਹੂੰ।
ਤਾਂ ਉਹ ਚੀਜ਼ਾਂ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਅੱਜ ਤੱਕ ਵੀ ਵਸੀਆਂ ਹੋਈਆਂ।
ਹੂੰ।
ਠੀਕ ਹੈ। ਜੇ ਹੁਣ ਜਿੱਦਾਂ ਮੈਂ ਗੱਲ ਕਰਦੀ ਹਾਂ, ਮੇਰਾ ਹੁਣ ਇਹ ਸੋਸ਼ਲ ਵਰਕ ਦੇ ਥਰੂ ਘੱਟ ਤੋਂ ਘੱਟ ਦੋ ਸੌ ਲੇਡੀਜ਼ ਨਾਲ ਵਾਹ ਪੈ ਚੁੱਕਿਆ। ਕਿਉਂ? ਕਿਉਂਕਿ ਉਹ ਅੰਦਰ ਆ, ਉਹ ਭਾਵਨਾ ਉਹ ਪੇਰੈਂਟਸ ਨੇ ਦਿੱਤੀ ਹੋਈ ਹੈ, ਉਹ ਘਰ ਚੋਂ ਮਿਲੀ ਹੋਈ ਹੈ, ਕਿਸੇ ਲਈ ਕੁਝ ਕਰਨਾ, ਠੀਕ ਹੈ, ਉਹ ਮੈਨੂੰ ਮਿਲੀ ਸੀ ਤਾਂ ਮੈਂ ਅੱਗੇ ਸਰਵ ਕਰ ਰਹੀ ਹਾਂ।
ਹੂੰ।
ਤੇ ਗੱਲ ਤੁਹਾਡੀ ਬਿਲਕੁਲ ਸਹੀ ਆ, ਅੱਜ ਕੱਲ੍ਹ ਦੀ ਜਿਹੜੇ ਸੋ ਕਾਲਡ ਮਾਡਰਨ ਮਾਵਾਂ, ਰਾਈਟ, ਮਾਡਰਨ ਸੋਚ ਤੋਂ ਨਹੀਂ ਹੈਗੀਆਂ, ਮਤਲਬ ਜਾਂ ਤਾਂ ਉੱਦਾਂ ਦੇ ਕੱਪੜੇ ਪਾ ਕੇ ਹੈਗੀਆਂ ਜਾਂ ਮਤਲਬ ਕਿੱਟੀਆਂ ਸ਼ਿੱਟੀਆਂ ਕਰਕੇ ਹੈਗੀਆਂ, ਮਤਲਬ ਉਹਨਾਂ ਨੂੰ ਲੱਗਦਾ ਜੀ ਅਸੀਂ ਆਜ਼ਾਦ ਹੋ ਗਏ ਹਾਂ, ਅਸੀਂ ਇੱਦਾਂ ਨਹੀਂ ਕਰ ਰਹੇ।
ਹੂੰ। ਕਿੱਟੀ ਪਾਰਟੀ। ਹੂੰ।
ਪਰ ਜਿੰਨੀ ਦੇਰ ਤੱਕ ਤੁਸੀਂ ਆਪਣੇ ਘਰ ਨੂੰ ਨਹੀਂ ਸੰਭਾਲਦੇ, ਤੁਹਾਡੀ ਜਿਹੜੀ ਅਸਲੀ ਵਿਰਾਸਤ ਤੁਹਾਡੇ ਬੱਚੇ ਆ, ਤੁਸੀਂ ਉਹਨਾਂ ਨੂੰ ਨਹੀਂ ਸੰਭਾਲ ਰਹੇ ਉਨੀ ਦੇਰ ਤੱਕ। ਔਰ ਇਹ ਬੜੀ ਮਾੜੀ ਗੱਲ ਹੈ, ਦੇਖੋ ਜਿੰਨੇ ਵੀ ਡਿਵੈਲਪ ਕੰਟਰੀ ਹੈ, ਤੁਸੀਂ ਉਹਨਾਂ ਵੱਲ ਝਾਤ ਮਾਰ ਕੇ ਦੇਖੋ, ਉਹਨਾਂ ਦੇ ਬੱਚੇ ਜਿਹੜੇ ਸਕੂਲ ਜਾਂਦੇ ਆ, ਉਹਨਾਂ ਨੂੰ ਸਕੂਲਾਂ 'ਚ ਕਿੰਨੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ,
ਬਹੁਤ।
ਠੀਕ ਹੈ, ਹਰ ਚੀਜ਼ ਘਰ ਦੇ ਵਿੱਚ ਉਹਨਾਂ ਨੇ ਕਿੱਦਾਂ ਹੈਂਡਲ ਕਰਨਾ, ਛੋਟੀ ਛੋਟੀ ਕੁਕਿੰਗ, ਛੋਟੇ ਛੋਟੇ ਬੱਚਿਆਂ ਨੂੰ ਕੁਕਿੰਗ ਸਿਖਾਈ ਜਾਂਦੀ ਤਾਂ ਕਿ ਕੱਲ੍ਹ ਨੂੰ ਇਹਨਾਂ ਨੇ ਕਿਤੇ ਬਾਹਰ ਜਾਣਾ ਜ਼ਿੰਦਗੀ 'ਚ ਬਾਹਰ ਪੈਣਾ ਤੇ ਇਹ ਔਖੇ ਨਾ ਹੋਣ, ਠੀਕ ਹੈ।
ਹੂੰ। ਹੂੰ। ਹੂੰ।
ਇਹਨਾਂ ਨੂੰ ਆਪਣੇ ਆਪ ਨੂੰ ਮੇਨਟੇਨ ਕਰਨਾ, ਆਪਣੀ ਕਬਰਡ ਨੂੰ ਮੇਨਟੇਨ ਕਰਨਾ, ਆਪਣੇ ਬੈੱਡ ਨੂੰ ਬਣਾਉਣਾ ਜਾਂ ਕੁਛ ਵੀ, ਛੋਟੇ ਛੋਟੇ ਬੱਚੇ ਚੀਜ਼ਾਂ ਨੂੰ ਸਿਖਾਇਆ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ।
ਹੂੰ। ਹੂੰ।
ਉਹਨਾਂ ਨੂੰ ਐਕਸਰਸਾਈਜ਼, ਉਹਨਾਂ ਨੂੰ ਗੇਮਸ ਦੇ ਵਿੱਚ ਪਾਇਆ ਜਾਂਦਾ ਜਾਂ ਉਹਨਾਂ ਦੇ ਸਕਿੱਲਸ ਨੂੰ ਦੇਖਿਆ ਜਾਂਦਾ ਵੀ ਇਹਦਾ ਇੰਟਰਸਟ ਕਿਹੜੀ ਚੀਜ਼ ਵੱਲ ਨੂੰ ਹੈ, ਉਹਨੂੰ ਉੱਧਰ ਨੂੰ ਪੁਸ਼ ਕੀਤਾ ਜਾਂਦਾ।
ਹੂੰ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਅੱਜ ਕੱਲ੍ਹ ਦੇਖਾ ਦੇਖੀ ਵੀ ਉਹਦਾ ਬੱਚਾ ਜੀ ਡਾਂਸ ਕਲਾਸ ਜਾ ਰਿਹਾ, ਮੇਰਾ ਕਿਉਂ ਨਹੀਂ ਜਾ ਰਿਹਾ। ਠੀਕ ਆ, ਸ਼ੌਂਕ ਦੇ ਲਈ ਹੋਣਾ ਚਾਹੀਦਾ, ਠੀਕ ਆ, ਨੱਚਣਾ ਗਾਉਣਾ ਕੋਈ ਮਾੜੀ ਗੱਲ ਨਹੀਂ ਹੈ, ਇੱਕ ਐਂਟਰਟੇਨਮੈਂਟ ਦਾ ਸਾਧਨ ਆ, ਪਰ ਕਿਸੇ ਹੱਦ ਦੇ ਵਿੱਚ ਰਹਿ ਕੇ।
ਹੂੰ। ਐਂਟਰਟੇਨਮੈਂਟ ਦਾ, ਹਾਂ। ਹੂੰ।
ਜ਼ਿੰਦਗੀ ਦਾ ਮਕਸਦ ਇਹੀ ਤਾਂ ਨਹੀਂ ਨਾ ਬਣਨੀ ਚਾਹੀਦੀ।
ਹੂੰ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਹਦੇ ਵੱਲ ਮੈਂ ਫਿਰ ਉਹੀ ਗੱਲ ਕਹੀ ਹੈ ਨਾ ਵੀ ਜੋ ਸਾਡੇ ਪੱਲੇ ਅਸੀਂ ਉਹੀ ਸਰਵ ਕਰਨਾ ਨਾ।
ਹੂੰ।
ਉਹਨਾਂ ਨੂੰ ਸ਼ਾਇਦ ਉਹਨਾਂ ਦੇ ਘਰਾਂ ਚੋਂ ਨਹੀਂ ਮਿਲਿਆ, ਪਰ ਹਾਲੇ ਵੀ ਵੇਲਾ ਹੈਗਾ, ਠੀਕ ਹੈ। ਜਿਹੜੇ ਸਮਝਦਾਰ ਲੋਕ ਆ, ਜਿਹੜੇ ਚਾਹੁੰਦੇ ਆ ਵੀ ਸਾਡਾ ਪੰਜਾਬ ਜਿਹੜਾ ਹੈਗਾ, ਜਿਹੜੀਆਂ ਚੀਜ਼ਾਂ ਲਈ ਜਾਣਿਆ ਜਾਂਦਾ ਸੀ, ਜਿਨ੍ਹਾਂ 'ਤੇ ਅਸੀਂ ਮਾਣ ਕਰਦੇ ਹਾਂ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ, ਜਾਂ ਗੋਰੇ ਸਾਡੀ ਸੱਭਿਅਤਾ ਨੂੰ ਦੇਖਣ ਆਉਂਦੇ ਆ, ਹਰ ਚੀਜ਼ ਨੂੰ ਦੇਖਦੇ ਆ, ਸਾਡੇ ਧਰਮ ਬਾਰੇ ਸਾਡੇ ਨਾਲੋਂ ਜ਼ਿਆਦਾ ਨੌਲੇਜ ਉਹਨਾਂ ਲੋਕਾਂ ਨੂੰ ਹੈ, ਠੀਕ ਹੈ।
ਹੂੰ। ਹੂੰ।
ਸਾਡੀ ਹਿਸਟੋਰੀਕਲ ਜਿਹੜੀ ਨੌਲੇਜ ਆ ਉਹ ਉਹਨਾਂ ਲੋਕਾਂ ਨੂੰ ਜ਼ਿਆਦਾ, ਸਾਡੀ ਸੱਭਿਆਚਾਰਕ ਦੇ ਬਾਰੇ 'ਚ ਜਿਹੜਾ ਸਾਡਾ ਕਲਚਰ ਉਹਦੇ ਬਾਰੇ 'ਚ ਉਹ ਜ਼ਿਆਦਾ ਇੰਟਰਸਟ ਰੱਖਦੇ ਆ।
ਹੂੰ। ਹੂੰ।
ਕਈ ਵਾਰੀ ਅਸੀਂ ਹੈਰਾਨ ਹੋ ਜਾਂਦੇ ਵੀ ਆਹ ਚੀਜ਼ਾਂ ਦਾ ਤਾਂ ਸਾਨੂੰ ਹੀ ਨਹੀਂ ਪਤਾ ਜਿਹੜਾ ਇਹਨਾਂ ਨੂੰ ਪਤਾ, ਠੀਕ ਹੈ।
ਸਨ ਬਿਲਕੁਲ ਸਹੀ।
ਕਿਉਂ? ਕਿਉਂਕਿ ਉਹਨਾਂ ਦਾ ਇੰਟਰਸਟ ਆ ਉੱਦਾਂ ਦਾ।
ਹੂੰ।
ਅਤੇ ਅਸੀਂ ਆਪਣੇ ਬੱਚਿਆਂ ਨੂੰ ਲਾਏ ਤੇ ਗੱਲ ਤਾਂ ਉਹੀ ਹੈ ਨਾ ਵੀ ਕਿਤੇ ਨਾ ਕਿਤੇ ਕਿਤੇ ਕੋਈ ਚੀਜ਼ ਉਸ ਚੀਜ਼ ਦੀ ਜ਼ਿੰਮੇਵਾਰ ਬਣ ਰਹੀ ਹੈ, ਕਿਤੇ ਨੱਚਣਾ ਗਾਉਣਾ ਬਣ ਰਿਹਾ, ਡਾਂਸ, ਮਤਲਬ ਬੱਚ ਉਹਦੀ ਬੇਟੀ ਕਰ ਰਹੀ ਹੈ, ਮੇਰੀ ਨੇ ਪਿੱਛੇ ਰਹਿ ਗਈ। ਪਰ ਕਰ ਲੈ, ਅੱਜ ਕੱਲ੍ਹ ਤਾਂ ਬਹੁਤ ਆਪਸ਼ਨਸ ਆ, ਠੀਕ ਹੈ। ਹੁਣ ਮੈਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ, ਮੇਰੀ ਪੋਤੀ ਹੈ ਜਿਹੜੀ ਉਹ ਛੋਟੀ ਜਿਹੀ ਹੈ, ਅੱਠ ਕੁ ਸਾਲ ਦੀ ਹੈ।
ਹੂੰ ਹੂੰ ਹੂੰ
ਉਹ ਹੁਣ ਉਹਦਾ ਛੁੱਟੀਆਂ ਹੋਈਆਂ, ਉਹਨੇ ਕੈਲੀਗ੍ਰਾਫੀ ਦਾ ਕੋਰਸ ਜੁਆਇਨ ਕੀਤਾ ਜਿਹਦੇ ਵਿੱਚ ਉਹਨੇ ਅਵਾਰਡ ਲਿਆ।
ਹੂੰ ਵਨ
ਠੀਕ ਹੈ। ਫਿਰ ਉਹਨੇ ਦੋ ਵੀਕ ਦੀ ਕਰਾਟੇ ਦੀ ਕਲਾਸ ਜੁਆਇਨ ਕੀਤੀ ਸੀ, ਫਿਰ ਉਹਦਾ ਕੰਪੀਟੀਸ਼ਨ ਹੋਇਆ ਜਿਹਦੇ ਵਿੱਚ ਉਹ ਸੈਕਿੰਡ ਹੈ।
ਹੂੰ ਹੂੰ
ਠੀਕ, ਗੱਲ ਤਾਂ ਉੱਥੇ ਹੀ ਆ ਗਈ ਨਾ, ਜੋ ਅਸੀਂ ਬ- ਉਹ ਤਾਂ ਕੱਚੀ ਮਿੱਟੀ ਹੈ, ਜਿੱਦਾਂ ਉਹਨਾਂ ਨੂੰ ਲਾ ਲੋਗੇ, ਜੋ ਉਹਨਾਂ ਦਾ ਬਣਾ ਦੋਗੇ ਉਹ ਬਣ ਜਾਏਗੀ।
ਨਾਲੇ ਸੈਲਫ ਡਿਫੈਂਸ ਹੈ ਵੀ ਬੜਾ ਜ਼ਰੂਰੀ ਹੈ ਕੁੜੀਆਂ ਵਾਸਤੇ, ਬਹੁਤ ਜ਼ਰੂਰੀ ਹੈ।
ਫਿਰ ਮੈਨੂੰ ਤਾਂ ਲੱਗਦਾ ਲੜਕੀਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਗੱਲ ਤਾਂ ਉਹੀ ਹੈ ਨਾ ਵੀ ਜੋ ਚੀਜ਼ਾਂ ਅਸੀਂ ਉਹਦੇ ਤੇ ਸਿਖਾ ਰਹੇ ਹਾਂ ਤਾਂ ਉਹ ਸਿਖਾਓ ਨਾ।
ਹੂੰ
ਠੀਕ ਹੈ। ਮਤਲਬ ਅਸੀਂ ਜ਼ਰੂਰ ਉਹਨਾਂ ਨੂੰ ਬਹੁਤ ਸੌਫਟ ਜਿਹਾ ਬਣਾਉਣਾ, ਅਸੀਂ ਉੱਦਾਂ ਦੇ ਮਜ਼ਬੂਤ ਬਣਾਓ ਜਿਹੜੇ ਜ਼ਮਾਨੇ ਦਾ ਮੁਕਾਬਲਾ ਕਰ ਸਕਣ।
ਹੂੰ।